ਉਹਦੇ 'ਚ ਇਹ ਹੁੰਦਾ ਕਿ ਜੇ ਅੱਜ ਧੱਕੇ ਨਾਲ ਕਿਸੇ ਨੂੰ ਹੁਕਮ ਪਾਸ ਕਰਤਾ, ਨਾਲ ਰਹਿਣ ਲਈ ਅਦਾਲਤ ਨੇ ਮਜਬੂਰ ਕਰਤਾ, ਤੇ ਕੱਲ੍ਹ ਨੂੰ ਕੋਈ ਅਣਹੋਣੀ ਹੋ ਗਈ ਤਾਂ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਝਗੜਾ ਹੋ ਗਿਆ, ਕੋਈ ਇੱਕ ਅੱਧਾ ਆਪਦੀ ਜਾਨ ਗਵਾ ਬੈਠਾ, ਤਾਂ ਅਦਾਲਤ ਫਿਰ ਉਸ ਪੱਖ ਨੂੰ ਧਿਆਨ 'ਚ ਰੱਖਦੇ ਹੋਏ ਜੇ ਦੋਵਾਂ ਦੀ ਸਹਿਮਤੀ ਹੈ ਫਿਰ ਤਾਂ ਠੀਕ ਆ, ਹੁਕਮ ਪਾਸ ਕਰ ਦਿੰਦੀ ਹੈ। ਪਰ ਆਮ ਤੌਰ ਤੇ ਹੁਣ ਇਹ ਕਾਨੂੰਨ ਓਨਾ ਅਸਰਦਾਰ ਨਹੀਂ ਰਿਹਾ ਜਿੰਨਾ ਪਹਿਲਾਂ ਹੁੰਦਾ ਸੀ।
ਹਾਂਜੀ, ਮੋਸਟਲੀ ਤਾਂ ਇਹ ਕਾਨੂੰਨ ਪੁਲਿਸ ਨੂੰ ਦੇਣ ਲਈ ਕਿ ਪਰਚਾ ਦਰਜ ਹੁੰਦਾ ਜਾਂ ਲੜਕੀ ਵਾਲੇ ਦਿੰਦੇ ਐਪਲੀਕੇਸ਼ਨ, ਤਾਂ ਲੜਕੇ ਵੱਲੋਂ ਪਾਇਆ ਜਾਂਦਾ ਕਿ ਅਸੀਂ ਵਸਾਉਣ ਨੂੰ ਤਿਆਰ ਹਾਂ, ਇਸੇ ਲਈ ਇਹ ਵਰਤਿਆ ਜਾਂਦਾ ਹੈ।
ਹਾਂ, ਮੈਂ ਵਸਾਉਣ ਨੂੰ ਤਿਆਰ ਹਾਂ।
ਤਾਂ ਹੁਣ ਆਪਾਂ ਇਹਨਾਂ ਦੇ ਨਾਲ ਹੀ ਰਿਲੇਟਡ ਇੱਕ ਗੱਲ ਕਰੀਏ ਕਿ ਜਿਸ ਤਰ੍ਹਾਂ ਕਿ ਕੋਈ ਵੀ ਕਾਨੂੰਨ ਕਹਿੰਦਾ ਕਿ ਕਿਸੇ ਦੀ ਜਾਨ ਨਹੀਂ ਲੈ ਸਕਦਾ, ਤਾਂ ਜਿਸ ਤਰ੍ਹਾਂ ਕਿ ਲੜਕੇ ਲੜਕੀਆਂ ਲਵ ਮੈਰਿਜ ਕਰਾਉਣ ਚਲੇ ਜਾਂਦੇ ਆ, ਘਰੋਂ ਭੱਜ ਕੇ ਚਲੇ ਜਾਂਦੇ ਆ।
ਜੀ। ਜੀ।
ਬਹੁਤ ਵਾਰ ਇਹ ਹੁੰਦਾ ਕਿ ਦੋਨਾਂ ਦੀ ਮੈਚਿੰਗ ਵੀ ਹੁੰਦੀ ਹੈ, ਘਰ ਦੇ ਵੈਸੇ ਹੀ ਅੜੀ 'ਚ ਕਿਤੇ ਕੁਛ ਕਾਸਟਿਜ਼ਮ ਆਪਣੇ ਦਿਮਾਗਾਂ 'ਚ ਵੜੀ ਹੋਈ ਹੈ ਜਾਂ ਕੁਛ ਇਸ ਤਰ੍ਹਾਂ ਕਿ ਇੱਥੇ ਆਪਾਂ ਕਰਨਾ ਹੀ ਨਹੀਂ।
ਜੀ।
ਕਈ ਵਾਰ ਤਾਂ ਇਹ ਹੁੰਦਾ ਕਿ ਦੋਨਾਂ ਦੀ ਇੰਗੇਜਮੈਂਟ ਹੋਈ ਤੋਂ ਬਾਅਦ ਕਿਤੇ ਉਹਨਾਂ 'ਚ ਕੋਈ ਗੱਲਬਾਤ ਹੋਈ ਜਾਂ ਕਿਤੇ ਵਿਚੋਲਾ ਹੀ ਇਸ ਤਰ੍ਹਾਂ ਦਾ ਆ ਗਿਆ ਕਿ ਉਹਨੇ ਡਿਸਪਿਊਟ ਪਵਾਤਾ, ਤਾਂ ਉਹ ਘਰੋਂ ਭੱਜ ਜਾਂਦੇ ਆ।
ਜੀ। ਜੀ।
ਘਰੋਂ ਭੱਜ ਕੇ ਪਹਿਲਾਂ ਜਿਸ ਤਰ੍ਹਾਂ ਕਿ ਹਾਈ ਕੋਰਟ ਜਾਂਦੇ ਸੀ ਕਿ ਪ੍ਰੋਟੈਕਸ਼ਨ ਲੈ ਲਈ ਲਵ ਮੈਰਿਜ ਕਰਵਾ ਕੇ, ਤਾਂ ਇੱਥੇ ਵੀ ਸੈਸ਼ਨ ਕੋਰਟ 'ਚ ਪ੍ਰੋਟੈਕਸ਼ਨ ਮਿਲ ਜਾਂਦੀ ਹੈ ਜਾਂ ਕਿਸ ਤਰ੍ਹਾਂ ਉਹਨੂੰ ਥੋੜ੍ਹਾ ਜਿਹਾ
ਜੀ। ਇਹ ਇਹ ਬਹੁਤ ਵੱਡਾ ਭੁਲੇਖਾ ਆਮ ਤੌਰ ਤੇ ਤੁਹਾਡੇ ਕੋਲੇ ਵੀ ਆਉਂਦੇ ਹੋਣਗੇ, ਮੇਰੇ ਕੋਲੇ ਵੀ ਹਰ ਰੋਜ਼, ਵੀ ਅਸੀਂ ਕੋਰਟ ਮੈਰਿਜ ਕਰਾਉਣੀ ਹੈ।
ਕੋਰਟ ਮੈਰਿਜ ਕਰਵਾਉਣੀ ਹੈ।
ਅਦਾਲਤ ਦੇ ਵਿੱਚ, ਕੋਰਟ ਦੇ ਵਿੱਚ ਵਿਆਹ ਕਰਾਉਣ ਦਾ ਕੋਈ ਪ੍ਰੋਸੀਜਰ ਨਹੀਂ ਹੈ, ਨਾ ਹੀ ਕੋਈ ਕਾਨੂੰਨ ਹੈ। ਸਪੈਸ਼ਲ ਮੈਰਿਜ ਐਕਟ ਦੇ ਤਹਿਤ ਡਿਪਟੀ ਕਮਿਸ਼ਨਰ ਜੋ ਹੈ ਉਹਦੇ ਕੋਲੇ ਪਾਵਰ ਹੈ, ਉਹਦੇ ਕੋਲੇ ਵਿਆਹ ਕਰਾਉਣ ਵਾਸਤੇ ਦਰਖਾਸਤ ਦਿੱਤੀ ਜਾ ਸਕਦੀ ਹੈ, ਜਾਂ ਜਿਹੜਾ ਹੈਗਾ ਵਿਆਹ ਹੋ ਚੁੱਕਿਆ, ਰਵਾਇਤਾਂ ਜਿਹੜੀਆਂ ਨਿਭਾਈਆਂ ਗਈਆਂ, ਤਾਂ ਉਹਦੀ ਰਜਿਸਟ੍ਰੇਸ਼ਨ ਤਹਿਸੀਲਦਾਰ ਦੇ ਕੋਲ ਹੁੰਦੀ ਹੈ। ਅਦਾਲਤ ਦੇ ਵਿੱਚ ਸਿਰਫ ਜੇ ਕੋਈ ਜੋੜਾ ਇਸ ਤਰ੍ਹਾਂ ਭੱਜ ਜਾਂਦਾ ਜਾਂ ਕਿਸੇ ਨੂੰ ਵੀ ਮੰਨ ਲਓ ਜਾਨ ਦਾ ਖਤਰਾ ਹੈ, ਉਹ ਸਿਰਫ ਪ੍ਰੋਟੈਕਸ਼ਨ ਲੈ ਸਕਦੇ ਆ ਕਿ ਸਾਡੀ ਜਾਨ ਨੂੰ ਖਤਰਾ ਹੈ, ਫਲਾਨੇ ਫਲਾਨੇ ਬੰਦਿਆਂ ਤੋਂ ਉਹ ਸਾਡੀ ਕੁੱਟਮਾਰ ਕਰ ਸਕਦੇ ਆ, ਸਾਨੂੰ ਜਾਨੋਂ ਵੀ ਮਾਰ ਸਕਦੇ ਆ, ਤਾਂ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ। ਅਦਾਲਤ ਸਿਰਫ ਐਸਐਸਪੀ ਜਾਂ ਪੁਲਿਸ ਨੂੰ ਇਹ ਹੁਕਮ ਕਰ ਦਿੰਦੇ ਆ ਵੀ ਇਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਵੇ, ਇਹਨਾਂ ਦੀ ਰੱਖਿਆ ਕੀਤੀ ਜਾਵੇ। ਤੇ ਹੁਣ ਅਦਾਲਤਾਂ ਇੱਕ ਨਾਲ ਇਹ ਲਾਈਨ ਲਿਖਦੀਆਂ ਕਿ ਜੋ ਅਸੀਂ ਪ੍ਰੋਟੈਕਸ਼ਨ ਦੇ ਰਹੇ ਹਾਂ, ਇਹ ਨਾ ਹੀ ਤਾਂ ਵਿਆਹ ਤੇ ਨਾ ਹੀ ਇਹ ਵਿਆਹ ਦਾ ਸਬੂਤ ਹੈ।
ਸਬੂਤ। ਹਾਂਜੀ, ਹੁਣ ਇਹ ਤਾਂ ਸੀ ਲੜਕੀਆਂ ਬਾਰੇ ਕਾਨੂੰਨ। ਇਸ ਤੋਂ ਪਹਿਲਾਂ ਕਿ ਆਪਾਂ ਦੂਸਰੇ ਜੋ ਕਾਨੂੰਨ ਹੈ ਉਹ ਆਪਾਂ ਸ਼ੁਰੂ ਕਰੀਏ ਉਹਨਾਂ ਬਾਰੇ ਜਾਣਕਾਰੀ, ਮੈਂ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਡਿਸਪਿਊਟ ਕਿਸੇ ਦਾ ਵੀ ਪੈ ਸਕਦਾ, ਫੈਮਿਲੀ 'ਚ ਕਦੇ ਵੀ ਪੈ ਜਾਂਦਾ, ਛੋਟੀ ਛੋਟੀ ਗੱਲ ਤੋਂ ਬਹੁਤ ਵਾਰ ਪੈ ਜਾਂਦਾ। ਤਾਂ ਕੋਸ਼ਿਸ਼ ਕਰਿਆ ਕਰੋ ਕਿ ਉਹ ਮਸਲਾ ਤੁਹਾਡੇ ਬੈੱਡਰੂਮ ਤੱਕ ਨਿਬੜ ਜੇ। ਬੈੱਡਰੂਮ ਤੱਕ ਨਹੀਂ ਨਿਬੜਦਾ ਤਾਂ ਘਰ ਦੀ ਚਾਰ ਦੀਵਾਰੀ 'ਚ ਨਿਬੜ ਜੇ। ਜੇ ਘਰ ਦੀ ਚਾਰ ਦੀਵਾਰੀ 'ਚ ਨਹੀਂ ਨਿਬੜਦਾ ਤਾਂ ਉਹ ਮੁਹੱਲੇ 'ਚ ਜਾਂ ਮੋਹਤਬਰ ਬੰਦਿਆਂ 'ਚ ਚਾਰ ਜਣਿਆਂ 'ਚ ਨਿਬੜ ਜੇ। ਪਰ ਜਦੋਂ ਉਸ ਤੋਂ ਬਾਅਦ ਸਾਡੇ ਕੋਲ ਆਉਂਦਾ ਤਾਂ ਸਾਡੀ ਪਤਾ ਕੀ ਮਜਬੂਰੀ ਹੁੰਦੀ ਹੈ? ਸਾਡੀ ਇਹ ਮਜਬੂਰੀ ਹੁੰਦੀ ਹੈ ਕਿ ਜੇਕਰ ਅਸੀਂ ਸਿੰਪਲ ਐਪਲੀਕੇਸ਼ਨ ਲਿਖਤੀ ਨਾ ਤੁਹਾਡੀ, ਤਾਂ ਉੱਥੇ ਹੋਣਾ ਉਹਦੇ ਤੇ ਕੁਛ ਨਹੀਂ ਕਿ ਲੜਕੀ ਨੂੰ ਲੱਫੜ ਮਾਰਿਆ, ਇੱਕ ਲੱਫੜ ਚੱਕਤਾ, ਬਹੁਤ ਵਾਰੀ ਇਹ ਹੁੰਦਾ ਗਾਲ ਕੱਢੀ ਜਾਂ ਪੇਕਿਆਂ ਨੂੰ ਕੁਛ ਕਹਿਤਾ, ਤਾਂ ਉਸ ਗੱਲ ਦਾ ਬਣਦਾ ਤਾਂ ਕੁਛ ਹੁੰਦਾ ਨਹੀਂ, ਨਿਬੜ ਵੀ ਉੱਥੇ ਹੀ ਜਾਣਾ ਹੁੰਦਾ। ਪਰ ਸਾਨੂੰ ਬਣਾਉਣ ਵਾਸਤੇ ਕੁਛ ਇਸ ਤਰ੍ਹਾਂ ਦਾ ਵਿੱਚ ਝੂਠ ਭਰਨਾ ਪੈਂਦਾ ਕਿ ਲੜਕੀ ਨੂੰ ਵੀ ਨਹੀਂ ਪਤਾ ਹੁੰਦਾ, ਲੜਕੇ ਨੂੰ ਵੀ ਨਹੀਂ ਪਤਾ ਹੁੰਦਾ। ਉਹ ਐਪਲੀਕੇਸ਼ਨ ਜਦੋਂ ਕਿਤੇ ਐਸ ਐਸ ਪੀ ਦੇ ਜਾ ਕੇ ਮਹਿਲਾ ਥਾਣੇ 'ਚ ਜਾਂ ਹੋਰ ਕਿਤੇ ਜਾਂਦੀ ਹੈ ਜਾਂ ਕੋਰਟ 'ਚ ਲਾਉਣੀ ਹੈ, ਕਿਉਂਕਿ ਉਹ ਸਿਰਫ ਨਾਂ ਹੀ ਬਦਲੇ ਹੁੰਦੇ ਆ, ਉਹ ਹਰੇਕ ਦਾ ਉਹੀ ਲਗਭਗ ਬਣਿਆ ਹੁੰਦਾ ਕਿ ਮੇਰੇ ਲੱਫੜ ਮਾਰਿਆ, ਨਨਾਣ ਨੇ ਮੇਰੇ ਵਾਲ ਫੜ ਲਏ, ਸੱਸ ਨੇ ਮੇਰੇ ਲੱਤਾਂ ਮਾਰੀਆਂ। ਸੱਸ ਭਲਾਂ ਦੀ ਉਹ ਵੀਲ ਚੇਅਰ ਨਾਲ ਤੁਰਦੀ ਬੈਠੀ ਹੋਵੇ ਤੇ ਉਹ ਕਿਹੜਾ ਕਿਸੇ ਨੇ ਦੇਖਿਆ ਹੁੰਦਾ ਇੱਕ ਵਾਰ ਪਰਚਾ ਬਣਾਉਣ ਲਈ। ਤੇ ਜਦੋਂ ਉਹ ਐਪਲੀਕੇਸ਼ਨ ਆ ਕੇ ਲੜਕੇ ਵਾਲੇ ਪੜ੍ਹਦੇ ਆ ਕਿ ਆਹ ਕੁਛ ਤਾਂ ਅਸੀਂ ਕਦੇ ਵੀ ਨਹੀਂ ਸੀ ਕਰਿਆ, ਨਨਾਣ ਕਹਿੰਦੀ ਹੈ ਮੈਂ ਤਾਂ ਭੈਣਾਂ ਵਾਂਗੂ ਰੱਖਦੀ ਸੀ, ਮੇਰਾ ਤਾਂ ਬਹੁਤ ਪਿਆਰ ਸੀ, ਸਹੁਰਾ ਕਹਿ ਦਿੰਦਾ ਮੈਂ ਧੀਆਂ ਵਾਂਗੂ ਰੱਖਦਾ ਸੀ, ਪਰ ਨਾਂ ਸਾਰਿਆਂ ਦਾ ਲਿਖਤਾ। ਉਸ ਤੋਂ ਬਾਅਦ ਉਹਨਾਂ ਦਾ ਪੈਚਅਪ ਹੋਣਾ ਬਹੁਤ ਔਖਾ ਹੋ ਜਾਂਦਾ ਹੈ। ਪਰ ਅਸੀਂ ਕਿਉਂ ਲਿਖਦੇ ਹਾਂ ਇਹ ਗੱਲ? ਅਸੀਂ ਤਾਂ ਲਿਖਦੇ ਹਾਂ ਕਿ ਹਰ ਵਾਰ ਪੈਚਅਪ ਦਾ ਚਾਂਸ ਨਹੀਂ ਹੁੰਦਾ, ਤੇ ਪਹਿਲੀ ਐਪਲੀਕੇਸ਼ਨ ਲਿਖੀ ਵੀ ਉਹ ਸਾਰੀ ਉਮਰ ਸਾਰੀ ਉਮਰ ਕੁਛ ਨਹੀਂ ਬਣਨ ਦਿੰਦੀ ਜੇਕਰ ਉਹ ਵਕੀਲ ਤੋਂ ਨਾ ਲਿਖਾਈ ਹੋਵੇ।
ਅਖੀਰ ਤੱਕ ਚੱਲੀ
ਬਹੁਤ ਵਾਰ ਇਹ ਹੁੰਦਾ ਕਿ ਚਲੋ ਜੀ ਟਾਈਪਿਸਟ ਤੋਂ ਲਿਖਵਾ ਕੇ ਇੱਕ ਵਾਰ ਦੇ ਦਿੰਦੇ ਹਾਂ, ਜੇ ਗੱਲ ਵੱਧ ਗਈ ਫੇਰ ਵਕੀਲ ਕੋਲੇ ਚਲੇ ਜਾਵਾਂਗੇ। ਪਰ ਉਹ ਟਾਈਪਿਸਟ ਦੀ ਲਿਖੀ ਵੀ ਇੱਕ ਗੱਲ ਵੀ ਤੁਹਾਡੀ ਰਿਕਾਰਡ 'ਚ ਆ ਗਈ ਨਾ, ਬਾਅਦ 'ਚ ਅਸੀਂ ਉਹਨੂੰ ਕਵਰ ਅਪ ਬਹੁਤ ਔਖੇ ਤਰੀਕੇ ਨਾਲ ਕਰਦੇ ਹਾਂ। ਇਸ ਲਈ ਸਾਨੂੰ ਇਹ ਲਿਖਣਾ ਪੈਂਦਾ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਕਿਸੇ ਦਾ ਇਸ ਤਰ੍ਹਾਂ ਘਰ ਨਾ ਉਸ ਤਰ੍ਹਾਂ ਉਜੜੇ। ਅਸੀਂ ਕਹਿੰਦੇ ਹੁੰਦੇ ਹਾਂ, ਸਾਨੂੰ ਤਾਂ ਮੋਸਟਲੀ ਮੈਨੂੰ ਵੀ ਤੇ ਕੁਟੀ ਸਾਹਿਬ ਨੂੰ ਬਹੁਤ ਵਾਰ ਜੱਜ ਸਾਹਿਬ ਨੇ ਵੀ ਇਹ ਗੱਲ ਆਖੀ ਹੈ ਕਿ ਇਸ ਤਰ੍ਹਾਂ ਤੁਸੀਂ ਸਮਝੌਤੇ ਕਰਾਈ ਜਾਂਦੇ ਹੋ, ਸਮਝੌਤੇ ਕਰਾਈ ਜਾਂਦੇ ਹੋ, ਤੁਸੀਂ ਰੋਟੀ ਨਹੀਂ ਖਾਣੀ, ਤਾਂ ਅਸੀਂ ਕਹਿੰਦੇ ਹੁੰਦੇ ਹਾਂ ਲੋਕਾਂ ਦੇ ਘਰ ਵੱਟ ਕੇ ਰੋਟੀ ਨਹੀਂ ਖਾਣੀ।
ਰਾਜੀਨਾਮਾ।
ਤਾਂ ਹਰੇਕ ਉਸ ਤਰ੍ਹਾਂ ਦਾ ਨਹੀਂ, ਬਹੁਤ ਵਾਰ ਸਾਡੇ 'ਚ ਵੀ ਇਸ ਤਰ੍ਹਾਂ ਦੇ ਹੈਗੇ ਨੇ, ਮੈਂ ਐਵੇਂ ਕਿਉਂ ਆਖਾਂ ਵੀ ਹਰੇਕ ਪ੍ਰੋਫੈਸ਼ਨ 'ਚ ਹੁੰਦੇ ਨੇ ਕਿ ਜਿਨ੍ਹਾਂ ਨੇ ਇਹ ਕਹਿਣਾ ਕਿ ਬਸ ਸਾਡੇ ਕੋਲੇ ਕੇਸ ਆ ਗਿਆ, ਹੁਣ ਅਸੀਂ ਸਮਝੌਤਾ ਤਾਂ ਹੋਣ ਹੀ ਨਹੀਂ ਦੇਣਾ। ਤੇ ਇੱਕ ਗੱਲ ਹੋਰ ਵੀ ਹੈ ਇਹਦੇ 'ਚ ਕਿ ਲੜਕੀ ਦੇ ਨਾਲ ਵੀ ਬਹੁਤ ਇਸ ਤਰ੍ਹਾਂ ਦੇ ਮੋਹਤਬਰ ਬੰਦੇ ਜਾਂ ਲੇਡੀਜ਼ ਇਸ ਤਰ੍ਹਾਂ ਦੀਆਂ ਆਉਂਦੀਆਂ, ਜਿਵੇਂ ਮੈਂ ਪਹਿਲਾਂ ਕਿਹਾ ਕਿ ਪੀਐਨਡੀਟੀ ਸੈੱਲ 'ਚ ਅਸੀਂ ਇੰਨਾ ਚਿਰ ਕੰਮ ਕੀਤਾ ਭਰੂਣ ਹੱਤਿਆ ਤੇ, ਹੁਣ ਲੜਕੀਆਂ ਘਟ ਗਈਆਂ ਤਾਂ ਜਿਹੜੀਆਂ ਮੋਹਤਬਰ ਜਨਾਨੀਆਂ ਜਾਂ ਮੋਹਤਬਰ ਆਦਮੀ ਉਹਨਾਂ ਦੇ ਨਾਲ ਆਉਂਦੇ ਨੇ, ਖਾਸ ਤੌਰ ਤੇ ਲੇਡੀਜ਼ ਆਉਂਦੀਆਂ ਨੇ, ਉਹਨਾਂ ਨੂੰ ਉਦੋਂ ਹੀ ਆਪਦਾ ਭਤੀਜਾ ਤੇ ਭਾਣਜਾ ਦੱਸਣ ਲੱਗ ਜਾਂਦੇ ਨੇ ਕਿ ਇਹਦਾ ਇੱਥੋਂ ਤੁੜਵਾ ਕੇ ਮੈਂ ਉਹਦੇ ਨਾਲ ਕਰਨਾ। ਉਹ ਹੋਣ ਨਹੀਂ ਦਿੰਦੀਆਂ। ਬਹੁਤ ਵਾਰ ਇਹ ਹੁੰਦਾ, ਪਾਸੇ ਤੋਂ ਆ ਕੇ ਸਾਡੇ ਕੋਲ ਕੇਸ ਲੈ ਕੇ ਆਉਣਗੀਆਂ, thank you ਜੀ, ਉਹ ਆ ਕੇ ਬਿਲਕੁਲ ਸਾਡੇ ਕੋਲੇ ਸਾਈਡ ਤੇ ਆ ਕੇ ਕਹਿਣਗੀਆਂ ਵਕੀਲ ਸਾਹਿਬ ਇੱਧਰੋਂ ਛੇਤੀ ਨਿਬੇੜੋ ਤੇ ਅਸੀਂ ਇਹਨਾਂ ਦਾ ਫਲਾਨੀ ਥਾਂ ਤੇ ਵਧੀਆ ਮੁੰਡਾ ਹੈਗਾ ਉੱਥੇ ਕਰਾ ਦਿਆਂਗੇ। ਤੇ ਬਹੁਤ ਵਾਰ ਅਸੀਂ ਇਹੋ ਜਿਹੇ ਸਮਝੌਤੇ ਕਰਾਏ ਨੇ ਕਿ ਕਾਉਂਸਲਿੰਗ ਹੋਈ ਤੋਂ ਬਾਅਦ ਲੜਕੀ ਦੀ ਕਾਉਂਸਲਿੰਗ ਕੀਤੀ ਤੇ ਘਰੇ ਦੱਸੇ ਬਿਨਾਂ ਕੁੜੀ ਘਰ ਵਾਲੇ ਕੋਲੇ ਭੱਜ ਗਈ ਰਾਤ ਨੂੰ।
ਇਸ ਤਰ੍ਹਾਂ ਦੀਆਂ ਵੀ ਹੋਈਆਂ, ਕਿਉਂਕਿ ਪੰਚਾਇਤ ਕਈ ਵਾਰੀ ਲੜਕੀ ਇੱਕ ਵਾਰ ਬੋਲ ਬੈਠਦੀ ਹੈ, ਬਾਅਦ ਚ ਆਪਦੇ ਬੋਲਾਂ ਤੋਂ ਪਲਟਣਾ ਬਹੁਤ ਔਖਾ ਹੋ ਜਾਂਦਾ ਕਿ ਮੇਰੇ ਘਰ ਦੇ ਕੀ ਕਹਿਣਗੇ। ਲੜਕੀ ਨੂੰ ਮੈਂ ਕਿਹਾ ਤੂੰ ਚਲੀ ਜਾ, ਮੈਂ ਖੁਦ ਸਾਂਭ ਲਊ। ਤਾਂ ਲੜਕੀ ਪਤਾ ਕੀ ਕਹਿੰਦੀ ਸੀ? ਕਹਿੰਦੀ ਜੀ ਮੇਰੇ ਘਰਦਿਆਂ ਦੀ ਬੇਇੱਜ਼ਤੀ ਹੋ ਜੂ। ਮੈਂ ਕਿਹਾ ਭੈਣੇ ਤੂੰ ਤਲਾਕ ਕਰਾ ਕੇ ਕਿਹੜਾ ਸਟਾਰ ਲਵਾ ਦੇਂਗੀ? ਤਾਂ ਉਹ ਕੁੜੀ ਇਹੋ ਜਿਹੀ ਸਮਝੀ ਤੇ ਰਾਤ ਨੂੰ ਬਿਨਾਂ ਦੱਸਿਆ ਆਪਦੇ ਘਰ ਵਾਲੇ ਕੋਲੇ ਚਲੀ ਗਈ। ਤੇ ਉਹਨਾਂ ਦੇ ਪੰਚਾਇਤ ਵੱਲੋਂ ਫੋਨ ਆਇਆ, ਕਹਿੰਦੇ ਵਕੀਲ ਸਾਹਿਬ ਤੁਹਾਡੇ ਲਈ ਗੱਲ ਸਹੀ ਹੋ ਗਈ। ਮੈਂ ਕਿਹਾ ਕੀ? ਕਹਿੰਦੇ ਸਾਡੀ ਰਾਤ ਕੁੜੀ ਭੱਜ ਗਈ। ਮੈਂ ਕਿਹਾ ਕਿੱਥੇ? ਕਹਿੰਦੇ ਘਰ ਵਾਲੇ ਨਾਲ। ਮੈਂ ਕਿਹਾ ਭੱਜ ਗਈ ਕਿਉਂ? ਕਹਿੰਦੇ ਯਾਰ ਆਪਦੇ ਸਹੁਰੇ ਗਈ ਹੈ। ਤਾਂ ਸਮਝਾਉਣ 'ਚ ਥੋੜ੍ਹਾ ਜਿਹਾ ਕਈ ਵਾਰੀ ਫਰਕ ਰਹਿ ਜਾਂਦਾ, ਜਦੋਂ ਗਲਤ ਬੰਦਿਆਂ ਦੇ ਹੱਥ ਚੜ੍ਹ ਜਾਂਦਾ ਨਾ ਕੇਸ, ਤੇ ਕੁੜੀ ਦੇ ਪਿਓ ਦੀ ਵੀ ਬਹੁਤ ਵਾਰੀ ਨਹੀਂ ਚੱਲਦੀ। ਇਸ ਲਈ ਪਹਿਲਾਂ ਹੀ ਸੰਭਲ ਕੇ ਚੱਲਿਆ ਕਰੋ। ਧੰਨਵਾਦ ਜੀ। ਹੁਣ ਕੁੱਟੀ ਸਾਹਿਬ ਗੱਲ ਕਰੀਏ ਕਿ ਵਸੀਅਤ ਦੀ, ਵਸੀਅਤ ਕਿੰਨੀ ਤਰ੍ਹਾਂ ਦੀ ਹੁੰਦੀ ਹੈ ਤੇ ਕਿਵੇਂ ਤੇ ਕਿਵੇਂ ਲਾਗੂ ਕਰਾਉਣੀ?
ਜੀ। ਵਸੀਅਤ ਦੋ ਤਰ੍ਹਾਂ ਦੀ ਹੁੰਦੀ ਆ। ਇੱਕ ਤਾਂ ਰਜਿਸਟਰਡ ਵਸੀਅਤ ਹੁੰਦੀ ਆ, ਆਪਾਂ ਤਹਿਸੀਲ ਜਾ ਕੇ ਤਹਿਸੀਲਦਾਰ ਤੋਂ ਰਜਿਸਟਰਡ ਕਰਵਾ ਲੈਂਦੇ ਆ। ਉਹ ਕੋਈ ਵੀ ਕਰ ਸਕਦਾ ਤੇ ਕਿਤੇ ਵੀ ਕਰ ਸਕਦਾ। ਵਸੀਅਤ ਹੈ ਜਿਹੜੀ ਕੋਈ ਵੀ ਬੰਦਾ ਕਰ ਸਕਦਾ, ਕਿਤੇ ਵੀ ਕਰ ਸਕਦਾ। ਤਾਂ ਇੱਕ ਤਾਂ ਹੁੰਦੀ ਹੈ ਰਜਿਸਟਰਡ ਕਿ ਅਸੀਂ ਉਹ ਲਿਖ ਲਈ ਤੇ ਉਹ ਤਹਿਸੀਲ 'ਚ ਜਾ ਕੇ ਤਹਿਸੀਲਦਾਰ ਸਾਹਿਬ ਦੇ ਅਸੀਂ ਰਜਿਸਟਰਡ ਕਰਵਾ ਲਈ। ਕਈ ਵਾਰੀ ਹਾਲਾਤ ਇਹੋ ਜਿਹੇ ਹੁੰਦੇ ਆ ਵੀ ਤਹਿਸੀਲ 'ਚ ਜਾਣ ਦਾ ਸਮਾਂ ਨਹੀਂ ਹੁੰਦਾ, ਜਾਂ ਬੰਦਾ ਚਾਹੁੰਦਾ ਨਹੀਂ ਹੁੰਦਾ ਵੀ ਮੈਂ ਬਾਹਰ ਜਾ ਕੇ ਘਰ ਦੇ ਵਿੱਚੇ ਵਿੱਚ ਹੀ ਮੈਂ ਸਾਰਾ ਕੁਝ ਨਿਪਟਾ ਦਿਆਂ, ਤਾਂ ਉਹ ਘਰੇਲੂ ਤੌਰ ਤੇ ਘਰੇ ਵੀ ਲਿਖ ਦਿੰਦੇ ਆ, ਜਿਹਨੂੰ ਖਾਨਗੀ ਵਸੀਅਤ ਕਹਿੰਦੇ ਆ। ਵੈਲਿਊ ਦੋਨਾਂ ਦੀ ਬਰਾਬਰ ਆ, ਦੋਨਾਂ ਦਾ ਹੀ ਇੰਤਕਾਲ ਹੋਣਾ ਹੁੰਦਾ, ਦੋਨਾਂ ਦੇ ਆਧਾਰ ਤੇ ਪ੍ਰਾਪਰਟੀ ਜਿਹੜੀ ਉਹ ਜਾਣੀ ਹੁੰਦੀ ਆ। ਹਾਂ, ਇਹ ਹੁੰਦਾ ਥੋੜ੍ਹਾ ਜਿਹਾ ਵੀ ਜੇ ਉਹ ਰਜਿਸਟਰਡ ਹੋਵੇ ਤਾਂ ਇਹ ਗੁੰਜਾਇਸ਼ ਰਹਿੰਦੀ ਆ ਵੀ ਜਿਹੜੀ ਰਜਿਸਟਰਡ ਆ ਤਾਂ ਇਹ ਸਹੀ ਆ। ਤਾਂ ਜੇ ਕਿਉਂਕਿ ਮੌਤ ਤੋਂ ਬਾਅਦ ਲਾਗੂ ਹੋਣੀ ਹੁੰਦੀ ਆ ਵਸੀਅਤ, ਤਾਂ ਕਈ ਵਾਰੀ ਕੀ ਹੁੰਦਾ, ਕੋਈ ਦੂਜੀ ਪਾਰਟੀ ਚੈਲੰਜ ਕਰ ਦਿੰਦੀ ਹੈ ਕਿ ਇਹ ਜਾਲੀ ਵਸੀਅਤ ਹੈ ਜੀ, ਬਾਅਦ ਚ ਬਣਾਈ ਗਈ ਆ। ਤਾਂ ਜੇ ਰਜਿਸਟਰਡ ਹੋਊਗੀ ਤਾਂ ਥੋੜ੍ਹਾ ਜਿਹਾ ਉਹਦੇ ਨਾਲ ਇਹ ਰਹਿੰਦਾ ਕਿ ਹਾਂ ਬੰਦੇ ਨੇ ਜਾ ਕੇ ਉਹਦੀ ਫੋਟੋ ਵੀ ਹੋਈ ਆ ਵੀ ਉਹਨੇ ਆਪ ਕਰਵਾਈ ਆ, ਇਹ ਜਾਲੀ ਨਹੀਂ ਹੈ। ਜੀ।
ਹਾਂ, ਹੁਣ ਤਾਂ ਮੋਸਟਲੀ ਇਹ ਮਿੱਥ ਹੀ ਬਣ ਚੁੱਕੀ ਹੈ ਕਿ ਖਾਨਗੀ ਵਸੀਅਤ ਬਣਦੀ ਮੌਤ ਤੋਂ ਬਾਅਦ ਹੈ।
ਜੀ।
ਬਾਹਲੀ ਵਾਰੀ ਜਾਗਦੇ ਆਦਮੀ ਮਰਿਆ ਵਰਗਾ ਹੀ ਹੁੰਦਾ, ਜੋ ਕਿਤੇ ਜਾ ਨਹੀਂ ਸਕਦਾ ਜਾਂ ਕੰਸੈਂਟ ਨਹੀਂ ਦੇ ਸਕਦਾ। ਤਾਂ ਇੱਕ ਗੱਲ ਹੋਰ ਵੀ ਹੈ ਸਰ ਇਹਦੇ 'ਚ ਕਿ ਜੋ ਵਸੀਅਤ ਹੈ, ਵਸੀਅਤ ਦੇ ਵਿੱਚ ਅਗਰ ਬੈਨੀਫਿਸ਼ਰੀ ਦਾ ਨਾਂ ਆ ਜਾਂਦਾ ਤਾਂ ਕੀ ਇਹ ਵਸੀਅਤ ਰੱਦ ਹੋ ਜਾਂਦੀ ਹੈ?
ਨਹੀਂ, ਵਸੀਅਤ
ਦਸਤਖਤ ਆ ਜਾਂਦੇ ਆ ਜੀ ਉਹਦੇ 'ਚ, ਸਿਗਨੇਚਰ ਹੋ ਜਾਂਦੇ।
ਹਾਂ ਹਾਂ ਇਹ ਵੱਖਰੇ ਜਿਹੜੀਆਂ ਨਾ ਸੁਪਰੀਮ ਕੋਰਟ ਦੇ ਜਾਂ ਉੱਚ ਅਦਾਲਤਾਂ ਦੇ ਬਹੁਤ ਸਾਰੇ ਫੈਸਲੇ ਆ। ਇਹ ਆਮ ਤੌਰ ਤੇ ਸਮਝਿਆ ਜਾਂਦਾ ਵੀ ਜਿਹੜਾ ਬੈਨੀਫਿਸ਼ਰੀ ਜਿਹਦੇ ਹੱਕ 'ਚ ਵਸੀਅਤ ਕੀਤੀ ਗਈ ਆ, ਜੇ ਮੌਕੇ ਦੇ ਨਾਲ ਸੀ ਤਾਂ ਉਹ ਦਬਾਅ ਤਹਿਤ ਕਰਾਈ ਗਈ ਹੋ ਸਕਦੀ ਆ। ਤਾਂ ਇਸ ਕਰਕੇ ਦੂਜੀ ਗੱਲ ਇਹ ਹੈ ਕਿ ਜੋ ਵਸੀਅਤ ਕਰਦੇ ਆ, ਜਿਨ੍ਹਾਂ ਨੂੰ ਛੱਡਿਆ ਗਿਆ, ਜਿਨ੍ਹਾਂ ਦਾ ਹੱਕ ਉਹ ਛੱਡਿਆ ਗਿਆ, ਤਾਂ ਉਹ ਜ਼ਰੂਰੀ ਆ ਉਹਨਾਂ ਬਾਰੇ ਦੱਸਣਾ ਕਿ ਮੈਂ ਇਹਨਾਂ ਨੂੰ ਕਿਉਂ ਛੱਡਿਆ, ਜਾਂ ਇਹਨਾਂ ਨੂੰ ਕੋਈ ਪਹਿਲਾਂ ਪ੍ਰਾਪਰਟੀ ਦਿੱਤੀ ਸੀ, ਜਾਂ ਇਹਨਾਂ ਦੀ ਜਿਹੜੀ ਹੈ ਕੋਈ ਨਗਦ ਇਹਨਾਂ ਨੂੰ ਇਹਨਾਂ ਦਾ ਹੱਕ ਦੇਤਾ, ਜਾਂ ਉਹ ਮੇਰੀ ਸੇਵਾ ਨਹੀਂ ਕਰਦਾ, ਮੇਰੇ ਨਾਲ ਨਹੀਂ ਰਹਿੰਦਾ। ਉਹਨਾਂ ਦਾ ਘੱਟੋ ਘੱਟ ਜ਼ਿਕਰ ਜ਼ਰੂਰ ਹੋਵੇ ਵੀ ਜਿਹਨੂੰ ਅਸੀਂ ਛੱਡ ਰਹੇ ਹਾਂ ਵਸੀਅਤ ਦੇ ਵਿੱਚ, ਜਿਹਨੂੰ ਨਹੀਂ ਕੁਝ ਦੇ ਰਹੇ ਤਾਂ ਕਿਉਂ ਨਹੀਂ ਦੇ ਰਹੇ, ਉਹਦਾ ਜ਼ਿਕਰ ਜ਼ਰੂਰ ਕਰਨਾ ਹੁੰਦਾ।
ਹਾਂ, ਜਿਸ ਤਰ੍ਹਾਂ ਕਿ ਲੜਕੀਆਂ ਦੀ ਮੈਰਿਜ ਹੋ ਚੁੱਕੀ ਹੁੰਦੀ ਹੈ ਤਾਂ ਵਸੀਅਤ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਮੈਂ ਆਪਣੀਆਂ ਲੜਕੀਆਂ ਨੂੰ ਉਹਨਾਂ ਦਾ ਬਣਦਾ ਸ਼ੇਅਰ ਉਹਨਾਂ ਦੇ ਵਿਆਹ ਦੇ ਟਾਈਮ ਦੇ ਚੁੱਕਿਆ, ਇਹੀ ਲਿਖਿਆ ਜਾਂਦਾ ਹੈ ਨਾ।
ਜੀ। ਜੀ
ਹੁਣ ਗੱਲ ਕਰੀਏ ਸਰ ਪਾਰਟੀਸ਼ਨ ਦੀ ਆਪਾਂ, ਜੋ ਤਕਸੀਮ ਹੈ, ਤਕਸੀਮ ਆਮ ਤੌਰ ਤੇ ਤਹਿਸੀਲਦਾਰ ਦੇ ਹੁੰਦੀ ਹੈ, ਉਸ ਬਾਰੇ ਮਾੜਾ ਜਿਹਾ ਦੱਸੋ।
ਜੀ ਜੀ
ਤੇ ਇੱਕ ਸਿਵਲ ਕੋਰਟ ਦੀ ਵੀ, ਉਹ ਚਲੋ ਆਪਾਂ ਬਾਅਦ ਚ ਗੱਲ ਕਰਾਂਗੇ, ਜੋ ਸ਼ਹਿਰ ਨਾਲ ਰਿਲੇਟਡ ਹੈ ਜਾਂ ਪਲਾਟਾਂ ਨਾਲ।
ਹਾਂਜੀ ਹਾਂਜੀ ਮੈਂ ਸੰਖੇਪ ਦੇ ਵਿੱਚ ਦੱਸਦਾ ਕਿਉਂਕਿ ਆਪਣੇ ਸਟੇਟ ਸੈਕਟਰੀ ਸਾਹਿਬ ਨੇ ਆਪਦਾ ਸ਼ੁਰੂ ਕਰਤਾ।
ਹਾਂਜੀ, ਦੋਨਾਂ ਨੂੰ ਨਹੀਂ, ਥੋੜ੍ਹੀ ਰਹਿ ਗਿਆ ਸਰ ਆਪਣਾ ਨਾ, ਇਹ ਇਹ ਚੀਜ਼ ਜ਼ਰੂਰੀ ਹੈ ਥੋੜ੍ਹੀ ਜਿਹੀ ਆਪਾਂ ਫਿਰ ਵੀ।
ਬਿਲਕੁਲ ਬਿਲਕੁਲ।
ਹਾਂਜੀ
ਤਕਸੀਮ ਦੋ ਤਰ੍ਹਾਂ ਦੀ ਹੁੰਦੀ ਹੈ। ਖਾਨਗੀ ਤਕਸੀਮ, ਜੇ ਸਾਡੀ ਜ਼ਮੀਨ ਜਾਇਦਾਦ ਅਸੀਂ ਘਰੇ ਬੈਠ ਕੇ ਸਾਰੇ ਹਿੱਸੇਦਾਰ ਵੰਡਣੀ ਹੈ ਤੇ ਅਸੀਂ ਕੋਈ ਲਿਖਤ ਕਰ ਲੈਂਦੇ ਹਾਂ, ਤਾਂ ਉਹ ਲਿਖਤ ਜਿਹੜੀ ਧਾਰਾ ਪੈਂਹਠ ਹੈ ਉਹਦੇ ਤਹਿਤ ਅਸੀਂ ਪਟਵਾਰੀ ਕੋਲੇ ਉਹਦੇ ਨੂੰ ਦਰਜ ਕਰਾ ਦਿੰਦੇ ਹਾਂ ਤੇ ਤਹਿਸੀਲਦਾਰ ਸਾਹਿਬ ਉਹਦਾ ਇੰਤਕਾਲ ਕਰ ਦਿੰਦੇ ਆ। ਯਾਨੀ ਖਾਨਗੀ ਤਕਸੀਮ, ਸਾਰੇ ਬੰਦੇ ਸਹਿਮਤ ਹੈ, ਉਹਨਾਂ ਨੇ ਘਰੇ ਬੈਠ ਕੇ ਉਹ ਤਕਸੀਮ ਕਰ ਲਈ ਵੀ ਫਲਾਨੀ ਜ਼ਮੀਨ ਫਲਾਨੇ ਨੂੰ ਦੇਤੀ, ਫਲਾਨੀ ਫਲਾਨੇ ਨੂੰ। ਉਹ ਜੇ ਉਹ ਲਿਖਤ ਹੋਵੇ ਤਾਂ ਉਹਦੇ 'ਚ ਘੱਟੋ ਘੱਟ ਖਸਰਾ ਨੰਬਰ ਜ਼ਰੂਰ ਪਾਏ ਜਾਣ ਵੀ ਫਲਾਨੇ ਫਲਾਨੇ ਬੰਦੇ ਨੂੰ ਆਹ ਆਹ ਟੱਕ ਹੈ ਜਿਹੜਾ ਉਹ ਦੇਤਾ। ਦੂਜੀ ਜਿਹੜੀ ਤਕਸੀਮ ਹੈ, ਜੇ ਕੋਈ ਨਹੀਂ ਮੰਨਦਾ ਤਾਂ ਇੱਕ ਇਹ ਇਹ ਬੜਾ ਲੋਕ ਪੁੱਛਦੇ ਆ ਕਿ ਇਕੱਲਾ ਬੰਦਾ ਤਕਸੀਮ ਕਰਵਾ ਸਕਦਾ ਜੀ ਜ਼ਮੀਨ ਦੀ? ਇੱਕ ਇਕੱਲਾ ਬੰਦਾ ਵੀ ਜ਼ਮੀਨ ਦੀ ਤਕਸੀਮ ਕਰਾ ਸਕਦਾ। ਉਹਦੇ ਵਾਸਤੇ ਉਹਨੂੰ ਧਾਰਾ ਇੱਕ ਸੌ ਗਿਆਰਾਂ ਦੇ ਤਹਿਤ ਉਹ ਕੇਸ ਪਾ ਸਕਦਾ, ਪੰਜਾਬ ਲੈਂਡ ਰੈਵਨਿਊ ਐਕਟ ਦੇ ਤਹਿਤ। ਤਹਿਸੀਲਦਾਰ ਸਾਹਿਬ ਦੇ ਇੱਕ ਕੇਸ ਕਰਨਾ ਹੁੰਦਾ, ਇੱਕ ਦਰਖਾਸਤ ਦੇਣੀ ਹੁੰਦੀ ਆ ਕਿ ਜਿਹੜੀ ਆਹ ਜ਼ਮੀਨ ਹੈ ਇਹਦਾ ਮੇਰਾ ਇੰਨਾ ਹਿੱਸਾ ਬਣਦਾ ਤੇ ਮੇਰੀ ਤਕਸੀਮ ਕੀਤੀ ਜਾਵੇ। ਦੂਜੇ ਬੰਦੇ ਉਹ ਆਉਣਗੇ, ਪੇਸ਼ ਹੋਣਗੇ ਤਾਂ ਵੀ ਠੀਕ ਹੈ, ਨਹੀਂ ਪੇਸ਼ ਹੁੰਦੇ ਇੱਕ ਤਰਫਾ ਕਾਰਵਾਈ ਹੋ ਜਾਊਗੀ। ਤੇ ਜਿਹੜੇ ਬੰਦੇ ਚਾਹਣਗੇ ਵੀ ਸਾਡੀ ਵੀ ਨਾਲ ਹੋ ਜੇ, ਉਹਨਾਂ ਦੀ ਵੀ ਨਾਲ ਤਕਸੀਮ ਹੋ ਜੂ। ਜੇ ਨਹੀਂ ਮਤਲਬ ਉਹ ਚਾਹਣਗੇ ਤਾਂ ਜਿਹੜੇ ਬੰਦੇ ਨੇ ਕੇਸ ਕੀਤਾ ਉਹਦੀ ਤਕਸੀਮ ਹੋ ਕੇ ਉਹਦਾ ਟੱਕ ਵੱਖਰਾ ਨਿਕਲ ਜੂਗਾ। ਤੇ ਮੈਂ ਆਪਦੇ YouTube channel ਤੇ ਵੀ ਇਸ ਸੰਬੰਧੀ ਘੱਟੋ ਘੱਟ ਪੰਜਾਹ ਸੱਠ ਵੀਡੀਓ ਪਾ ਚੁੱਕੇ ਹਾਂ, ਤੇ ਇਹਦੇ ਬਾਵਜੂਦ ਬਹੁਤ ਸਾਰੇ ਲੋਕ ਇਹ ਪੁੱਛਦੇ ਆ ਵੀ ਇਕੱਲਾ ਬੰਦਾ ਕਰਵਾ ਸਕਦਾ? ਇਕੱਲਾ ਬੰਦਾ ਕਰਵਾ ਸਕਦਾ ਤਕਸੀਮ।
ਹਾਂਜੀ। ਇੱਕ ਸਰ ਇਹ ਹੁੰਦਾ ਕਿ ਸ਼ਹਿਰ 'ਚ ਜੋ ਪਲਾਟਾਂ 'ਚ ਆ ਗਈ ਜਗ੍ਹਾ, ਤਾਂ ਉਸ ਦਾ ਤਕਸੀਮ ਦਾ ਕੇਸ ਉਧਰ ਤਾਂ ਲੱਗਦਾ ਨਹੀਂ, ਉਹ ਸਿਵਲ ਕੋਰਟ 'ਚ ਲੱਗਦਾ ਜਾਂ ਕੀ ਹੈਗਾ?
ਜੀ ਜੀ ਜਿਹੜੀ ਵੀ ਗੈਰ ਮੁਮਕਨ ਹੈ, ਸ਼ਹਿਰ ਦੇ ਨਹੀਂ ਇਕੱਲੇ, ਪਿੰਡ ਦੀ ਵੀ ਜਿਹੜੀ ਰਿਹਾਇਸ਼ੀ ਏਰੀਆ, ਗੈਰ ਮੁਮਕਨ ਜ਼ਮੀਨ ਹੈ ਜਾਂ ਰੂੜੀ ਆਬਾਦੀ ਵਾਲੀ ਜਗ੍ਹਾ, ਉਸ ਸੰਬੰਧੀ ਸਿਵਲ ਅਦਾਲਤ ਦੇ ਵਿੱਚ ਕੇਸ ਲੱਗਦਾ। ਉਹ ਤਕਸੀਮ ਉਹਦੀ ਵੀ ਹੋ ਜਾਂਦੀ ਹੈ, ਪਰ ਉਹ ਤਕਸੀਮ ਸਿਵਲ ਅਦਾਲਤ ਦੇ ਵਿੱਚ ਹੁੰਦੀ ਹੈ।
Thank you.
Procedure ਬਾਕੀ ਉਹੀ ਹੈ, ਕਿਵੇਂ ਨਕਸ਼ੇ ਬਣਨੇ, ਕੀ ਕੁਛ ਹੋਣਾ, ਉਹ ਉਵੇਂ ਹੀ ਹੁੰਦਾ, ਪਰ ਉਹ ਸਿਵਲ ਅਦਾਲਤ ਦੇ ਵਿੱਚ ਹੁੰਦੀ
ਹਾਂਜੀ, ਇੱਕ ਇਹ ਹੈ ਕਿ ਹੁਣ ਜਦੋਂ ਵੀ ਤਕਸੀਮ ਦਾ ਕੇਸ ਲਾਉਣੇ ਆ, ਪਹਿਲਾਂ ਤਾਂ ਬਾਅਦ 'ਚ ਨਕਸ਼ਾ ਬਣਦਾ ਸੀ, ਹੁਣ ਆਪਾਂ ਊੜਾ ਨਕਸ਼ਾ ਨਾਲ ਬਣਾ ਕੇ ਹੀ ਲਾਉਣੇ ਆ।
ਜੀ। ਜੀ, ਉਹਦੇ ਤਿੰਨ ਤਿੰਨ ਨਕਸ਼ੇ ਬਣਦੇ ਆ ਜੀ।
ਪਹਿਲਾਂ ਤਿੰਨ ਨਕਸ਼ੇ।
ਪਹਿਲਾ ਨਕਸ਼ਾ ਊੜਾ ਹੁੰਦਾ, ਉਹਦੇ 'ਚ ਕਿਹੜੇ ਬੰਦੇ ਦਾ ਕਿੰਨਾ ਹਿੱਸਾ, ਉਹ ਅਸੀਂ ਸ਼ੁਰੂ 'ਚ ਹੀ ਬਣਾ ਕੇ ਨਾਲ ਲਾ ਦੇਣਾ ਹੁੰਦਾ ਤਾਂ ਕਿ ਉਹਦੇ ਤੇ ਸਮਾਂ ਨਾ ਲੱਗੇ। ਤੇ ਦੂਜਾ ਨਕਸ਼ਾ ਆੜਾ, ਕਿ ਕਿਹੜੇ ਬੰਦੇ ਨੂੰ ਕਿਹੜਾ ਹਿੱਸਾ ਦੇਣਾ, ਕਿਹੜਾ ਉਹਦਾ ਪੂਰੇ ਦਾ ਨਕਸ਼ਾ ਬਣਨਾ ਹੁੰਦਾ, ਅਲੱਗ-ਅਲੱਗ ਉਹਨਾਂ ਦਾ ਟੱਕ ਬਣਾ ਦਿੱਤਾ ਜਾਂਦਾ। ਤੀਜਾ ਨਕਸ਼ਾ ਈੜੀ ਹੁੰਦਾ। ਤਾਂ ਇੱਕ ਇਹ ਬੜਾ ਭਰਮ ਭੁਲੇਖਾ ਹੁੰਦਾ ਜੀ, ਮੈਨੂੰ ਬਹੁਤ ਫੋਨ ਆਉਂਦੇ ਆ ਇਸ ਗੱਲ ਤੇ ਕਿ ਜਿਹੜੀ ਤਕਸੀਮ ਹੈ ਜੀ ਤਾਂ ਵੀਹ ਵੀਹ ਤੀਹ ਤੀਹ ਸਾਲ ਨਿਬੜਦੀ ਨਹੀਂ ਹੈ। ਇਹੋ ਜਿਹਾ ਹੁਣ ਕੁਛ ਨਹੀਂ ਰਿਹਾ, ਇਹ ਦੋ ਚਾਰ ਛੇ ਮਹੀਨਿਆਂ 'ਚ, ਸਾਲ 'ਚ ਨਿਬੜ ਜਾਂਦੀ ਹੈ ਤਕਸੀਮ। ਤੇ ਜੇ ਕੋਈ ਸਿਵਲ ਅਦਾਲਤ 'ਚ ਕੇਸ ਕਰਦਾ ਈਵਨ then, ਤਾਂ ਵੀ ਜਿਹੜੀ ਹੈ ਤਕਸੀਮ ਦਾ ਕੇਸ ਜਲਦੀ ਨਿਬੜ ਜਾਂਦਾ।
ਇੱਕ ਸਰ, ਤੁਸੀਂ ਊੜਾ ਆੜਾ ਈੜੀ ਨਕਸ਼ੇ ਦੀ ਗੱਲ ਕੀਤੀ।
ਜੀ
ਊੜਾ ਨਕਸ਼ਾ ਪਹਿਲਾਂ ਆਪਾਂ ਨਾਲ ਲਾ ਦਿੰਦੇ ਆ, ਆੜਾ ਨਕਸ਼ਾ ਜਦੋਂ ਬਣਦਾ ਉਸ ਤੇ ਆਬਜੈਕਸ਼ਨ ਦਿੱਤੇ ਜਾਂਦੇ ਆ, ਫਿਰ ਫਿਰ ਈੜੀ ਨਕਸ਼ਾ ਬਣਦਾ।
ਜੀ ਹਾਂਜੀ, ਆੜਾ ਨਕਸ਼ਾ ਜੀ।
ਕੀ ਈੜੀ ਨਕਸ਼ਾ ਬਣਨ ਤੋਂ ਬਾਅਦ ਵੀ ਆਬਜੈਕਸ਼ਨ ਦੇ ਸਕਦੇ ਆ, ਜਾਂ ਜੇ ਈੜੀ ਬਣ ਜੇ ਤਾਂ ਕੀ ਹੱਲ ਹੈ, ਜੇ ਪਤਾ ਹੀ ਬਾਅਦ ਚ ਲੱਗੇ?
ਨਹੀਂ ਜੀ, ਜੇ ਬਾਅਦ ਚ ਪਤਾ ਲੱਗਿਆ ਤਕਸੀਮ ਹੋ ਚੁੱਕੀ ਆ, ਸਾਨੂੰ ਬਾਅਦ ਚ ਪਤਾ ਲੱਗਦਾ ਸਾਡਾ ਤਾਂ ਹਿੱਸਾ ਹੀ ਘਟ ਗਿਆ, ਸਾਨੂੰ ਖਾਲ ਪਈ ਨਹੀਂ ਲਾਏ, ਤਾਂ ਉਹ ਜਿਹੜਾ ਹੁੰਦਾ ਫਿਰ ਉਹਦੇ ਖਿਲਾਫ ਸਾਡੇ ਕੋਲ ਇੱਕੋ ਹੀ ਹੱਲ ਹੈ ਵੀ ਜੇ ਸੰਦ ਤਕਸੀਮ ਬਣ ਗਈ ਫਿਰ ਅਸੀਂ ਐਫ ਸੀ ਆਰ ਸਾਹਿਬ ਦੇ ਚੰਡੀਗੜ੍ਹ ਰਿਵੀਜ਼ਨ ਫਾਈਲ ਕਰਾਂਗੇ, ਸਾਰੀ ਤਕਸੀਮ ਨੂੰ ਚੈਲੰਜ ਕਰਾਂਗੇ। ਜੇ ਅਜੇ ਤੱਕ ਸੰਦ ਤਕਸੀਮ ਨਹੀਂ ਬਣੀ, ਫਿਰ ਜਿਹੜਾ ਉਹ ਤਕਸੀਮ ਦਾ ਕੇਸ ਹੈ ਉਹਦੀ ਅਪੀਲ ਐਸ ਡੀ ਐਮ ਸਾਹਿਬ ਦੇ ਹੋ ਸਕਦੀ ਹੈ।
ਸਰ, ਜੇ ਰਿਵੀਜ਼ਨ ਫਾਈਲ ਕਰਨੀ ਹੈ ਤਾਂ ਇੱਥੋਂ ਉੱਥੇ ਜਾਣਾ ਪੈਣਾ ਹੈ ਐਫ ਸੀ ਆਰ।
ਹਾਂ, ਜਾਂ ਉੱਥੋਂ ਜਿਹੜੇ ਇੱਥੇ ਆਉਂਦੇ ਉਹਨਾਂ ਨੂੰ ਦੇਣਾ ਪੈਣਾ।
ਨਹੀਂ, ਠੀਕ ਹੈ ਸਰ। ਹੁਣ ਸਰ ਗੱਲ ਕਰੀਏ ਜੋ ਮੇਨ ਹਰ ਕਿਸੇ ਨਾਲ ਹੁੰਦਾ।
ਆਪਣੀ ਕਵੀ ਤਿਆਰ ਹੈ।
ਨਹੀਂ, ਕਵੀ ਤਿਆਰ ਹੈ, ਇੱਕ ਮਿੰਟ, ਦੋ ਹੀ ਰਹਿ ਗਏ ਆਪਣੇ ਨਾ ਮੇਨ.
ਹਾਂਜੀ ਹਾਂਜੀ ਹਾਂਜੀ
Sir, accident, road accident ਬਹੁਤ ਜ਼ਿਆਦਾ ਹੋ ਰਹੇ ਨੇ।
ਜੀ।
ਐਕਸੀਡੈਂਟ ਦੇ ਵਿੱਚ ਡੈਥ ਹੋ ਜਾਂਦੀ ਹੈ ਤਾਂ ਉਸ ਦਾ ਕਲੇਮ ਵੀ ਲੈਣਾ ਹੁੰਦਾ, ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਬੰਦੇ ਦੀ ਭਰਪਾਈ ਤਾਂ ਨਹੀਂ ਹੋ ਸਕਦੀ।
ਜੀ
ਬਹੁਤ ਵਾਰ ਇਹ ਹੁੰਦਾ ਕਿ ਜੋ ਪਿੱਛੇ ਬੱਚੇ ਰਹਿ ਗਏ ਜਾਂ ਕੁਛ ਉਹਨਾਂ ਦੇ ਉਹਨਾਂ ਦਾ ਕੁਛ ਨਾ ਕੁਛ ਪੜ੍ਹਾਈ ਦਾ ਖਰਚਾ ਜਾਂ ਕੁਛ ਨਾ ਕੁਛ ਉਹਨਾਂ ਦਾ ਰਹਿਣ ਬਸੇਰਾ, ਉਹਦਾ ਖਰਚਾ ਨਿਕਲ ਜੇ ਇੱਕ ਵਾਰ, ਉਹੀ ਬਹੁਤ ਹੁੰਦਾ।
ਜੀ
ਜਾਂ ਇਸ ਲਈ ਆਪਾਂ ਬੀਮੇ ਵੀ ਕਰਾਉਣੇ ਆ ਜਾਂ ਕੁਛ ਪਾਲਿਸੀਆਂ ਲੈਂਦੇ ਆ, ਤਾਂ ਇਸ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਐਮਐਸਸੀਟੀ 'ਚ ਇੱਕ ਤਾਂ ਕਿ ਡੈਥ ਹੋ ਗਈ ਉਸ ਦਾ ਕਲੇਮ, ਜੇ ਡੈਥ ਨਹੀਂ ਹੋਈ, ਸੱਟਾਂ ਵੱਜੀਆਂ, ਫ੍ਰੈਕਚਰ ਹੋ ਗਿਆ, ਲੱਤ ਬਾਂਹ ਟੁੱਟ ਗਈ, ਤਾਂ ਉਸ ਦਾ ਜੀ ਬਰੀਫ 'ਚ ਥੋੜ੍ਹਾ।
ਜੀ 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 ਬਿਲਕੁਲ ਜੀ, ਇਹ ਜਿਹੜਾ ਮੋਟਰ ਐਕਸੀਡੈਂਟ ਕਲੇਮ ਟ੍ਰਿਬਿਊਨਲ ਹਰ ਹਰ ਜ਼ਿਲ੍ਹੇ 'ਚ ਬਣਿਆ ਹੋਇਆ, ਸੈਸ਼ਨ ਜੱਜ ਕੋਲੇ ਹੀ ਪਾਵਰ ਹੁੰਦੀ ਹੈ। ਕਿਸੇ ਦਾ ਵੀ ਐਕਸੀਡੈਂਟ ਹੋ ਜਾਂਦਾ, ਜੇ ਐਕਸੀਡੈਂਟ ਹੋ ਗਿਆ, ਕਿਸੇ ਦੀ ਮੌਤ ਹੋ ਚੁੱਕੀ ਆ, ਤਾਂ ਜਿਹੜੇ ਉਹਦੇ ਵਾਰਸ ਹੈ ਉਹ ਕੇਸ ਕਰ ਸਕਦੇ ਆ। ਜੇ ਉਹਦੇ ਸੱਟਾਂ ਵੱਜੀਆਂ ਪਰ ਬੰਦੇ ਦੀ ਬਚਤ ਰਹਿ ਗਈ, ਉਹਦੀ ਜਾਨ ਬਚ ਗਈ, ਤਾਂ ਜੋ ਵੀ ਖਰਚਾ, ਜੋ ਵੀ ਉਹਦੇ ਬਿੱਲ ਹੁੰਦੇ ਆ, ਉਹ ਸਾਰੇ ਨਾਲ ਲਾ ਕੇ ਉਹ ਬੰਦਾ ਆਪ ਵੀ ਅਦਾਲਤ 'ਚ ਕੇਸ ਕਰ ਸਕਦਾ। ਪਰ ਇੰਨਾ ਕੁ ਖਿਆਲ ਰੱਖਣਾ ਵੀ ਜੇ ਐਕਸੀਡੈਂਟ ਹੁੰਦਾ, ਇੱਕ ਤਾਂ ਉਹ ਪੁਲਿਸ ਕੋਲੇ ਉਹਦੀ ਚਾਹੇ ਤਾਂ ਐਫ ਆਈ ਆਰ ਦਰਜ ਕਰਵਾਓ, ਚਾਹੇ ਰਪਟ ਦਰਜ ਕਰਵਾਓ, ਉਹ ਜ਼ਰੂਰੀ ਹੈ। ਦੂਜਾ ਉਹਦਾ ਮੈਡੀਕਲ ਜ਼ਰੂਰ ਹੋਵੇ। ਜੇ ਕੋਈ ਇਸ ਤਰ੍ਹਾਂ ਦਾ ਹੋ ਜਾਂਦਾ, ਉਹਨੂੰ ਐਮ ਐਲ ਆਰ ਜੋ ਹੈ ਉਹਦੀ ਕੱਟੀ ਹੋਵੇ, ਉਹਨੂੰ ਹਸਪਤਾਲ ਲੈ ਕੇ ਗਏ ਹੋ, ਚਾਹੇ ਪ੍ਰਾਈਵੇਟ ਚਾਹੇ ਸਰਕਾਰੀ 'ਚ, ਉੱਥੇ ਉਹਦਾ ਮੈਡੀਕਲ ਰਿਕਾਰਡ ਜ਼ਰੂਰ ਹੋਵੇ, ਤਾਂ ਕਿ ਇੱਕ ਸਬੂਤ ਹੁੰਦਾ ਇੰਡੀਪੈਂਡੈਂਟ। ਇੱਕ ਬੰਦਾ ਕਹਿੰਦਾ ਜੀ ਮੇਰਾ ਐਕਸੀਡੈਂਟ ਹੋਇਆ, ਦੂਜਾ ਕਹਿੰਦਾ ਮੇਰੇ ਨਾਲ ਨਹੀਂ ਹੋਇਆ, ਤਾਂ ਜਿਹੜੀ ਐਫ ਆਈ ਆਰ ਹੈ ਤੇ ਜੋ ਉਹਦਾ ਮੈਡੀਕਲ ਰਿਕਾਰਡ ਹੈ ਉਹ ਇੱਕ ਸਬੂਤ ਹੁੰਦਾ, ਤਾਂ ਉਹ ਨਾਲ ਲਾ ਕੇ ਉਹ ਕੇਸ ਹੈ ਜਿਹੜਾ ਅਦਾਲਤ 'ਚ ਕੀਤਾ ਜਾ ਸਕਦਾ। ਤੇ ਇਹ ਨਹੀਂ ਹੈ ਵੀ ਉਹ ਬੰਦੇ ਦਾ ਬੀਮਾ ਹੋਇਆ ਜੀ ਨਹੀਂ ਹੋਇਆ, ਉਹਦੇ ਬੰਦੇ ਦੇ ਬੀਮਾ ਹੋਣ ਜਾਂ ਨਾ ਹੋਣ ਨਾਲ ਐਕਸੀਡੈਂਟ ਕਲੇਮ ਦਾ ਕੇਸ ਕਰਨ 'ਚ ਕੋਈ ਦਿੱਕਤ ਨਹੀਂ, ਕੇਸ ਕਰ ਸਕਦਾ ਅਗਲਾ ਫਿਰ ਵੀ।
ਇੱਕ ਸਰ ਜੋ ਜ਼ਰੂਰੀ ਗੱਲ ਰਹਿ ਗਈ ਕਿ ਬਹੁਤ ਵਾਰ ਇਹ ਹੁੰਦਾ ਐਕਸੀਡੈਂਟ ਹੁੰਦਾ ਤਾਂ ਐਟ ਏ ਟਾਈਮ ਸਾਰੇ ਆ ਜਾਂਦੇ ਆ ਕਿ ਕੰਪਰੋਮਾਈਜ਼ ਕਰ ਲਓ, ਇੰਨੇ ਪੈਸੇ ਲੈ ਲਓ, ਇੰਨੇ ਪੈਸੇ ਲੈ ਲਓ।
ਜੀ। ਜੀ।
ਬਹੁਤ ਵਾਰ ਕਿ ਐਫ ਆਈ ਆਰ ਨਹੀਂ ਹੋਣ ਦਿੰਦੇ। ਅਗਰ ਸਮਝੌਤਾ ਪਹਿਲਾਂ ਹੋ ਗਿਆ, ਐਫ ਆਈ ਆਰ ਨਹੀਂ ਹੋਈ, ਫੇਰ ਕਲੇਮ ਮਿਲ ਜਾਂਦਾ?
ਜੇ ਸਮਝੌਤਾ ਵੀ ਹੋ ਗਿਆ ਤਾਂ ਘੱਟੋ ਘੱਟ ਸਮਝੌਤੇ ਦੀ ਡੀ ਡੀ ਆਰ ਇੱਕ ਰਪਟ ਪੁਲਿਸ ਕੋਲੇ ਜ਼ਰੂਰ ਦਰਜ ਕਰਵਾ ਦਿਓ, ਤਾਂ ਕਿ ਉਹ ਗੱਡੀ ਦਾ ਨੰਬਰ, ਉਹ ਬੰਦਿਆਂ ਦੇ ਨਾਮ, ਡਰਾਈਵਰ ਦਾ ਨਾਮ, ਉਹ ਸਾਰਾ ਕੁਝ ਪੁਲਿਸ ਦੇ ਰਿਕਾਰਡ 'ਚ ਆ ਜੇ, ਫਿਰ ਵੀ ਹੋ ਸਕਦਾ।
ਐਫ ਆਈ ਆਰ ਤੋਂ ਬਿਨਾਂ ਵੀ ਕਲੇਮ ਲੈ ਸਕਦਾ।
ਹਾਂ, ਪਰ ਉਹ 'ਚ ਡੀ ਡੀ ਆਰ ਕੋਈ ਸਬੂਤ ਤਾਂ ਹੋਵੇ ਨਾ ਤੁਹਾਡੇ ਕੋਲੇ ਵੀ ਹਾਂ ਇਹ ਜਿਹੜਾ ਹੋਇਆ ਪੁਲਿਸ ਕੋਲੇ ਉਹ ਦਰਜ ਹੋਵੇ, ਜਿਹੜੀ ਉਹਦੀ ਡੀ ਡੀ ਆਰ ਜ਼ਰੂਰ ਦਰਜ ਹੋਵੇ।
ਹਾਂ ਹੂੰ ਹਾਂ, ਪਹਿਲੀ ਗੱਲ ਤਾਂ ਐਫ ਆਈ ਆਰ ਹੀ ਕਰਾਉਣੀ ਚਾਹੀਦੀ ਹੈ, ਕਿਉਂਕਿ ਬੀਮਾ ਕੰਪਨੀਆਂ ਕਾਫੀ ਸਖਤ ਨੇ ਇਸ ਚੀਜ਼ ਤੇ, ਤਾਂ ਕਿਉਂਕਿ ਉਹ ਤਾਂ ਕਹਿੰਦੇ ਹੁੰਦੇ ਆ ਕਿ ਮਿਲੀ ਭੁਗਤ ਕਰਕੇ ਦੋਨਾਂ ਨੇ ਇਹ ਕਰਾਇਆ, ਉਹ ਕ੍ਰਾਸ ਹੀ ਦੋਨਾਂ ਨੂੰ ਕਰਦੇ ਹੁੰਦੇ ਆ।
ਬਿਲਕੁਲ ਬਿਲਕੁਲ। ਹੁਣ ਤਾਂ ਕਾਨੂੰਨ ਥੋੜ੍ਹਾ ਜਿਹਾ ਬਦਲਿਆ, ਜੇ ਐਕਸੀਡੈਂਟ ਹੋ ਜਾਂਦਾ ਤਾਂ ਇਹ ਐਸ ਐਚ ਓ ਦੀ ਜ਼ਿੰਮੇਵਾਰੀ ਲਾ ਦਿੱਤੀ ਗਈ ਆ ਵੀ ਉਹ ਜਿਹੜੀ ਵੀ ਬੀਮਾ ਕੰਪਨੀ ਆ ਉਹ ਤੋਂ ਰਿਪੋਰਟ ਲੈ ਕੇ ਉਹ ਇੱਕ ਵਾਰੀ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕਰੇ, ਉਹਨਾਂ ਨੂੰ ਕਲੇਮ ਦਿਵਾਉਣ ਦੀ ਕੋਸ਼ਿਸ਼ ਕਰੇ। ਜੇ ਨਹੀਂ ਕਲੇਮ ਉਹ ਦਵਾ ਸਕਦਾ, ਨਹੀਂ ਉਹ ਤੋਂ ਇਹ ਠੀਕ ਹੋਇਆ, ਤਾਂ ਫਿਰ ਉਹ ਅਦਾਲਤ 'ਚ ਆਪਦੀ ਰਿਪੋਰਟ ਦੇਵੇ ਕਿ ਹਾਂ ਜਿਹੜਾ ਇਸ 'ਚ ਕਲੇਮ ਬਣਦਾ ਜਾਂ ਇਹਨਾਂ ਦਾ ਇਹ ਐਕਸੀਡੈਂਟ ਹੋਇਆ ਸੀਗਾ, ਮੈਂ ਰਾਜੀਨਾਮੇ ਦੀ ਕੋਸ਼ਿਸ਼ ਕੀਤੀ ਸੀ ਪਰ ਮੈਥੋਂ ਨਹੀਂ, ਜਿਹੜਾ ਇਹ ਕਲੇਮ ਨਹੀਂ ਦੇਣ ਨੂੰ ਤਿਆਰ, ਅੱਗੇ ਫਿਰ ਅਦਾਲਤ ਆਪਦੀ ਕਾਰਵਾਈ ਕਰਦੀ ਹੈ।
ਹੁਣ ਸਰ ਲਾਸਟ ਇੱਕ ਆਪਣਾ ਕਾਨੂੰਨ ਰਹਿ ਗਿਆ, ਜੋ ਕਿ ਸਵਾਲ ਕਾਨੂੰਨ ਬਦਲਣ ਦਾ ਇੱਥੇ ਕਿ ਇਹ ਕਾਨੂੰਨ ਬਦਲਣਾ ਚਾਹੀਦਾ ਹੈ।
ਜੀ। ਜੀ।
ਆਪਣੇ ਐਮ ਐਲ ਏ, ਐਮ ਪੀ, ਆਪਾਂ ਇਹ ਨਹੀਂ ਦੇਖਦੇ ਕਿ ਕਾਫੀ ਲਾ ਗ੍ਰੈਜੂਏਟ ਵੀ ਨੇ ਐਮ ਪੀ, ਪਤਾ ਨਹੀਂ ਉਹਨਾਂ ਦਾ ਕਿਉਂ ਨਹੀਂ ਇਸ ਗੱਲ ਵੱਲ ਧਿਆਨ ਗਿਆ।
ਠੀਕ।
ਅਸੀਂ ਇਸ ਮੇਲੇ ਤੋਂ ਇਹ ਗੱਲ ਉਠਾਉਣੀ ਚਾਹੁੰਦੇ ਹਾਂ ਕਿ ਇਹ ਗੱਲ ਅੱਗੇ ਜਾਵੇ, ਜੋ ਬਹੁਤ ਲੋਕਾਂ ਨੂੰ ਭੁਗਤਣਾ ਪੈਂਦਾ ਉਹ ਹੈ ਜੀ ਆਰਬਿਟ੍ਰੇਸ਼ਨ ਦਾ। ਆਰਬਿਟ੍ਰੇਸ਼ਨ ਐਕਟ ਬਾਰੇ ਤੁਸੀਂ ਥੋੜ੍ਹਾ ਜਿਹਾ ਬਰੀਫ 'ਚ ਦੱਸੋ।
ਆਰਬਿਟ੍ਰੇਸ਼ਨ ਐਕਟ ਬਣਾਇਆ ਤਾਂ ਇਸ ਢੰਗ ਨਾਲ ਸੀ ਕਿ ਜਦੋਂ ਕੋਈ ਲੋਨ ਲੈਂਦਾ ਤੇ ਦੋਨੇ ਧਿਰਾਂ ਦਾ ਜਿਹੜਾ ਹੈਗਾ ਉਹਨਾਂ ਦਾ ਪੈਸੇ ਦਾ ਲੈਣ ਦੇਣ ਦਾ ਉਹ ਇੱਕ ਰਾਜੀਨਾਮਾ ਕਰਵਾ ਦੇ ਆਰਬੀਟ੍ਰੇਟਰ ਜਿਹੜਾ ਹੁੰਦਾ ਇੱਕ ਸਾਲਸ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਬਸ ਲਾਸਟ ਹੈ। ਹਾਂਜੀ। ਸਾਲਸ, ਜਿਹਨੂੰ ਪੰਜਾਬੀ ਚ ਸਾਲਸ ਕਹਿੰਦੇ। ਹਾਂਜੀ,
ਪਰ ਇਹਦੀ ਬੜੀ ਦੁਰਵਰਤੋਂ ਹੋ ਰਹੀ ਹੈ। ਜਿੰਨੀਆਂ ਫਾਈਨੈਂਸ ਕੰਪਨੀਆਂ ਜਦੋਂ ਉਹ ਕੋਈ ਟਰੱਕ ਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਲੋਨ ਕਿਸੇ ਬੰਦੇ ਨੂੰ ਦਿੰਦੇ ਆ, ਤਾਂ ਲੋਨ ਦੇਣ ਵੇਲੇ ਇੱਕ ਉਹਦੇ ਤੋਂ ਇੱਕ ਇਕਰਾਰਨਾਮੇ ਦੇ ਸਾਈਨ ਕਰਾ ਲਏ ਜਾਂਦੇ ਆ। ਮਤਲਬ ਇੱਕ ਪਿੰਡ ਦਾ ਅਨਪੜ੍ਹ ਬੰਦਾ, ਉਹਦਾ ਇੱਕ ਅੰਗੂਠਾ ਲਵਾ ਲਿਆ ਇਸ ਗੱਲ ਤੇ ਵੀ ਜੇ ਤੇਰੀਆਂ ਕਿਸ਼ਤਾਂ ਟੁੱਟਣਗੀਆਂ, ਜੇ ਤੂੰ ਅੱਗੇ ਜਾ ਕੇ ਤੇਥੋਂ ਨਾ ਭਰਿਆ ਗਿਆ, ਤਾਂ ਸਾਡਾ ਕੋਈ ਵੀ ਬੰਦੇ ਨੂੰ ਅਸੀਂ ਆਰਬੀਟ੍ਰੇਟਰ ਨਿਯੁਕਤ ਕਰ ਸਕਦੇ ਹਾਂ। ਬਠਿੰਡੇ ਦੀਆਂ ਕੰਪਨੀਆਂ ਕੀ ਕਰਦੀਆਂ, ਮਦਰਾਸ ਦੇ ਇੱਕ ਵਕੀਲ ਨੂੰ ਆਰਬੀਟ੍ਰੇਟਰ ਨਿਯੁਕਤ ਕਰ ਦਿੰਦੀਆਂ ਵੀ ਉਹ ਮਦਰਾਸ ਦਾ ਫਲਾਨਾ ਬੰਦਾ ਜਿਹੜਾ ਉਹ ਸਾਡਾ ਆਰਬੀਟ੍ਰੇਟਰ ਹੈ।
ਚੇਨਈ ਕਰ।
ਉਹ ਬੰਦਾ ਇੱਕ ਵਾਰੀ ਸੰਮਣ ਭੇਜਦਾ, ਸੰਮਣ ਮਿਲਦੇ ਆ ਨਹੀਂ ਮਿਲਦੇ ਆ, ਨਾ ਹੀ ਕੋਈ ਇੱਥੋਂ ਪਿੰਡ ਦਾ ਬੰਦਾ ਮਦਰਾਸ ਜਾ ਸਕਦਾ ਪੰਜ ਚਾਰ ਦਿਨਾਂ 'ਚ। ਉਹ ਤੋਂ ਬਾਅਦ ਜੇ ਜਾਊਗਾ ਵੀ ਉਹਨੂੰ ਭਾਸ਼ਾ ਨਹੀਂ ਸਮਝ ਆਉਣੀ। ਉਸ ਤੋਂ ਬਾਅਦ ਕੀ ਹੁੰਦਾ, ਉਹ ਇੱਕ ਫੈਸਲਾ ਸੁਣਾ ਦਿੰਦਾ, ਦੁੱਗਣੇ ਤਿੱਗਣੇ ਪੈਸੇ ਪਾ ਦਿੰਦਾ, ਤੇ ਉਹ ਜਿਹੜਾ ਫੈਸਲਾ ਹੈ ਉਹਨੂੰ ਫਿਰ ਇੱਥੋਂ ਦੀ ਸੈਸ਼ਨ ਕੋਰਟ ਲਾਗੂ ਕਰਾਉਂਦੀ ਹੈ। ਤਾਂ ਇਹ ਬਹੁਤ ਜਿਹੜਾ ਇਸ ਤੇ ਮਤਲਬ ਦੇਖਣ ਦੀ ਲੋੜ ਹੈ, ਸਾਡੇ ਜਿਹੜੇ ਐਮ ਪੀ ਐਮ ਐਲ ਏ ਆ, ਇਸ ਦੇ ਵਿੱਚ ਬਹੁਤ ਵੱਡੀ ਸੋਧ ਕਰਨ ਦੀ ਬਹੁਤ ਲੋੜ ਹੈ।
ਮਤਲਬ ਉੱਥੋਂ ਜੇ ਕਿਤੇ ਕਿਸੇ ਨੇ ਡੇਢ ਲੱਖ ਦਾ ਲੋਨ ਲਿਆ ਤਾਂ ਚੇਨਈ ਤੋਂ ਜਾਂ ਕਿਤੋਂ ਬਾਹਰੋਂ ਅਵਾਰਡ ਪਾਸ ਹੋ ਕੇ ਆਉਂਦਾ ਤੇ ਉਸ ਨੂੰ ਲੈਣ ਲਈ, ਆਪਣੀ ਪ੍ਰਾਪਰਟੀ ਨੂੰ ਕੁਰਕ ਕਰਾਉਣ ਲਈ ਇੱਥੇ ਸੈਸ਼ਨ ਦੇ ਕੇਸ ਲਾਇਆ ਜਾਂਦਾ, ਤਾਂ ਉਸ ਬੇਸ ਤੇ ਆਪਣੀ ਪ੍ਰਾਪਰਟੀ ਕੁਰਕ ਕਰਕੇ ਉਹਦੀ ਭਰਪਾਈ ਕੀਤੀ ਜਾਂਦੀ ਹੈ। ਉਸ ਟਾਈਮ ਆਪਣੇ ਹੱਥ 'ਚ ਕੁਛ ਨਹੀਂ ਰਹਿੰਦਾ।
ਕੁਛ ਨਹੀਂ ਹੁੰਦਾ। ਜੋ ਇੱਥੋਂ ਦੀ ਅਦਾਲਤ ਆ ਉਹ ਕਹਿੰਦੇ ਅਸੀਂ ਤਾਂ ਜਿਹੜਾ ਫੈਸਲਾ ਉੱਥੋਂ ਆ ਗਿਆ ਉਹਨੂੰ ਲਾਗੂ ਕਰਾਉਣਾ, ਅਸੀਂ ਤੁਹਾਡੇ ਤਰਕ ਨਹੀਂ ਸੁਣ ਸਕਦੇ ਵੀ ਇਹਦੇ 'ਚ ਗਲਤ ਹੈ ਸਹੀ ਆ, ਉਹ ਤੁਸੀਂ ਉੱਪਰ ਦੇਖਣਾ ਸੀ।
ਅਸੀਂ ਤਾਂ ਹਾਂਜੀ, ਲਾਸਟ ਤੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਇੱਕ ਕਮਲਜੀਤ ਸਿੰਘ ਕੁੱਟੀ, ਜਿਨ੍ਹਾਂ ਨੂੰ ਤੁਸੀਂ ਰੇਡੀਓ ਤੇ ਦੇਖਿਆ ਹੋਣਾ, ਦੇਖਿਆ ਰੇਡੀਓ ਤੇ, ਸੁਣਿਆ, ਮੈਂ ਵੀ ਇਹ ਕਹਿਣਾ ਕਿ ਰੇਡੀਓ ਤੇ ਬਹੁਤ ਹੀ ਜਾਣਕਾਰੀ ਭਰਪੂਰ ਜੋ ਇਹਨਾਂ ਦਾ ਸ਼ੋਅ ਚੱਲਦਾ ਉਹ ਹੈ ਆਪਣਾ ਖੁੰਡ ਚਰਚਾ। ਖੁੰਡ ਚਰਚਾ ਦੇ ਵਿੱਚ ਜੋ ਝੰਡਾ ਅਮਲੀ ਦਾ ਕਿਰਦਾਰ ਕਰਦੇ ਨੇ ਉਹ ਕਮਲਜੀਤ ਸਿੰਘ ਕੁੱਟੀ ਨੇ, ਆਵਾਜ਼ ਬਦਲੀ ਹੁੰਦੀ ਹੈ। ਪਹਿਲਾਂ ਮੈਂ ਤਾਂ ਨਹੀਂ ਦੱਸਿਆ ਕਿਉਂਕਿ ਸੀਰੀਅਸ ਮੈਟਰ ਤੇ ਗੱਲ ਕਰ ਰਹੇ ਹਾਂ, ਫਿਰ ਆਪਾਂ ਨੂੰ ਉਹੀ ਦਿਸਦਾ ਰਹਿੰਦਾ ਕਿ ਇਹਦਾ ਝੰਡਾ ਅਮਲੀ ਦੱਸ ਰਿਹਾ, ਕਿ ਕਈ ਵਾਰੀ ਵੈਸੇ ਮਜ਼ਾਕ ਦੀ ਗੱਲ ਨਾ ਹੋਵੇ, ਤਾਂ ਕਰਕੇ ਇਹ ਗੱਲ ਮੈਂ ਐਂਡ ਤੇ ਦੱਸੀ ਹੈ। ਹੁਣ ਜਦੋਂ ਵੀ ਕਿਤੇ ਸੁਣੋਗੇ ਤਾਂ ਤੁਹਾਡੇ ਸਾਹਮਣੇ ਸ਼ਕਲ ਆ ਜਾਣੀ ਇਹਨਾਂ ਦੀ ਕਿ ਝੰਡਾ ਅਮਲੀ ਜੀ ਇਹ ਨੇ। ਕੁੱਟੀ ਸਾਹਿਬ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ। ਵੈਸੇ ਤਾਂ ਤੁਸੀਂ ਵੀ ਜਾਗਦੇ ਜੁਗਨੂਆਂ ਚ ਆਉਣੇ ਹੋ ਤੇ ਇਹਨਾਂ ਦਾ ਕਾਨੂੰਨਾਂ ਸੰਬੰਧੀ YouTube channel ਵੀ ਹੈ ਇੱਕ, ਕਮਲਜੀਤ ਸਿੰਘ ਕੁੱਟੀ ਦੇ ਨਾਂ ਤੇ ਜੀ, ਕਮਲਜੀਤ ਸਿੰਘ ਕੁੱਟੀ ਦੇ ਨਾਂ ਤੇ ਜਿਹੜੀ ਵੀ ਆਪਣੇ ਕੁਐਰੀਜ਼ ਹੁੰਦੀਆਂ ਉਹਨਾਂ ਨੂੰ ਇਹਨਾਂ ਨੇ ਉਸ ਤੇ ਪਾਇਆ ਹੋਇਆ, ਉਹ ਤੁਸੀਂ ਲਾਈਕ ਕਰਨਾ, ਸ਼ੇਅਰ ਕਰਨਾ।
ਹਾਂਜੀ,
ਧੰਨਵਾਦ ਜੀ, ਸ਼ੁਕਰੀਆ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਮਾਨਯੋਗ ਕੁੱਟੀ ਸਾਹਿਬ ਤੇ ਬਰਾੜ ਸਾਹਿਬ। ਮੈਂ ਕਹਿੰਦਾ ਬਾਈ ਸੁਖਵਿੰਦਰ ਜੀ, ਇੱਕ ਸਨਮਾਨ ਕੁੱਟੀ ਜੀ ਦਾ ਤੇ ਬਾਕੀ ਜਿੰਨੀ ਵੀ ਟੀਮ ਸੁਣਦੀ ਆ, ਸਾਡੀ ਪ੍ਰਬੰਧਕ ਟੀਮ, ਸਭ ਦਾ ਇੱਕ ਇੱਕ ਕਰਕੇ ਮੈਂ ਨਾਮ ਨਹੀਂ ਲਵਾਂਗਾ, ਮੰਚ ਤੇ ਆ ਜਾਣ ਕਿਰਪਾ ਕਰਕੇ। ਸੋ ਇਸ ਤੋਂ ਬਾਅਦ ਬਹੁਤ ਸਾਰੇ ਪ੍ਰੋਗਰਾਮ ਹੁਣ ਲੜੀਵਾਰ ਚੱਲਣੇ ਆ।
ਰੂਬਰੂ ਹੋਏਗਾ, ਚਰਚਾ ਹੋਏਗੀ। ਕਵੀਸ਼ਰ ਸਾਡੇ ਬਹੁਤ ਹੀ ਪਿਆਰੇ ਦੋਸਤ ਸੁਖਰਾਜ ਸੰਦੋਹਾ, ਜਗਸੀਰ ਢੱਡੇ ਤੇ ਬਲਕਰਨ ਜੀ ਬਹੁਤ ਸੋਹਣੀ ਕਵੀਸ਼ਰੀ ਕਰਦੇ ਨੇ, ਪੰਜਾਬ ਦੇ ਨਾਮੀ ਕਵੀਸ਼ਰਾਂ ਦੇ ਵਿੱਚੋਂ ਇੱਕ ਨੇ। ਤੇ ਇਸ ਤੋਂ ਬਾਅਦ ਚਰਚਾ ਹੋਏਗੀ, ਕਵੀ ਦਰਬਾਰ ਹੋਏਗਾ। ਪੰਜਾਬ ਦੇ ਸਿਰਕੱਢ ਕਵੀ ਜਿਨ੍ਹਾਂ ਨੂੰ ਅਸੀਂ ਬੜੇ ਫਖਰ ਨਾਲ ਜਿਨ੍ਹਾਂ ਦੇ ਨਾਮ ਲੈਨੇ ਆ, ਦਰਸ਼ਨ ਬੁੱਟਰ ਜੀ ਆਏ ਹੋਏ ਨੇ, ਵਿਜੇ ਵਿਵੇਕ ਜੀ ਆਏ ਹੋਏ ਨੇ, ਹੋਰ ਵੀ ਬੜੇ ਮਹਿਬੂਬ ਸ਼ਾਇਰ ਜਿਹੜੇ ਹੈਗੇ ਨੇ ਪੰਜਾਬੀ ਦੇ, ਉਹ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੀ ਸ਼ਾਇਰੀ ਦਾ ਰੰਗ ਮਾਣਾਂਗੇ। ਪੰਜਾਬੀ ਸਿਨੇਮਾ ਦਾ ਨਿਰੰਤਰ ਜਿਹੜਾ ਉਤਰਾਅ ਚੜ੍ਹਾਅ ਤੇ ਉਸ ਤੋਂ ਬਾਅਦ ਜਿਹੜੇ ਮੌਜੂਦਾ ਹਾਲਾਤ ਤੱਕ ਪੰਜਾਬੀ ਸਿਨੇਮਾ ਪਹੁੰਚਿਆ, ਉਹਦੇ ਉੱਪਰ ਚਰਚਾ ਹੋਏਗੀ। ਡਾਇਰੈਕਟਰ ਪੰਜਾਬੀ ਸਿਨੇਮਾ ਦੇ ਪ੍ਰੇਮ ਸਿੱਧੂ ਜੀ ਸਾਡੇ ਵਿੱਚ ਪਹੁੰਚੇ ਹੋਏ ਨੇ। ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਪੰਜਾਬ ਪੰਜਾਬੀ ਦੇ ਵੱਡੇ ਗਾਇਕ ਸ਼ਾਮ ਨੂੰ ਇੱਥੋਂ ਪੇਸ਼ ਹੋਣਗੇ। ਸੋ ਇਸੇ ਤਰ੍ਹਾਂ ਜੁੜੇ ਰਹੋ।
ਮੈਂ ਰੋਜ਼ ਮੈਂ ਪੰਜ ਵਜੇ ਉੱਠ ਜਾਂਦਾ ਹੁੰਦਾ ਵੀ ਦਸ ਪੰਜ ਸਵਾ ਦਸ ਵਜੇ ਗੱਡੀ 'ਚ ਆਨ ਹੁੰਦਾ ਤੇ ਉਹੀ ਚੱਲੀ ਜਾਂਦਾ ਹੁੰਦਾ।
ਇਸ ਤੋਂ ਬਾਅਦ ਇੱਕ ਇੱਧਰ ਗੁੜੀਆ ਖੜੀ ਆ, ਉਹਨਾਂ ਨੇ ਗੀਤ ਪੇਸ਼ ਕਰਨਾ, ਹਰਸਿਮਰਨਜੋਤ ਕੌਰ। ਕਾਫੀ ਚਿਰ ਦੇ ਕਹਿ ਰਹੇ ਸੀ, ਕਹਿੰਦੇ ਮੇਰੀ ਬੱਸ ਨਾ ਲੰਘ ਜੇ, ਮੈਂ ਜਾ ਕੇ ਟਿਊਸ਼ਨ ਪੜ੍ਹਾਉਣਾ।
ਮੇਲਾ ਚੱਲ ਰਿਹਾ ਜੀ ਪੂਰਾ।
ਇੱਕ ਆਧਾਰ ਕਾਰਡ ਗੁੰਮ ਗਿਆ ਗੁਰਬੀਰ ਕੌਰ ਦਾ, ਬਹੁਤ ਜ਼ਰੂਰੀ ਡਾਕੂਮੈਂਟ ਆ ਭਾਈ, ਰੋਡਵੇਜ ਤੇ ਬਹੁਤ ਕੰਮ ਆਉਂਦਾ ਇਹ। ਇਹ ਤੋਂ ਬਿਨਾਂ ਪਿੰਡ ਜਾਣਾ ਔਖਾ ਹੋ ਜੂ। ਗੁਰਬੀਰ ਕੌਰ ਜਿਨ੍ਹਾਂ ਦਾ ਇਹ ਆਧਾਰ ਕਾਰਡ ਹੈ, ਇੱਥੋਂ ਮੰਚ ਤੋਂ ਆ ਕੇ ਲੈ ਜਾਓ।
ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਹਰਸਿਮਰਨਜੋਤ ਕੌਰ ਹੈ ਤੇ ਮੈਂ ਹੁਣ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਨ ਜਾ ਰਹੀ ਹਾਂ ਜਿਹਦਾ ਨਾਮ ਹੈ ਬਚਪਨ। ਕਿਸੇ ਨੇ ਕੁੱਛੜ ਚੁੱਕਣਾ ਤੇ ਕਿਸੇ ਮੋਢੀ ਧਰ ਲੈਣਾ, ਪੋਲਾ ਜਿਹਾ ਮੂੰਹ ਚੁੰਮ ਚੁੰਮ ਕੇ ਫਿਰ ਰਾਜ਼ੀ ਕਰ ਲੈਣਾ। ਕਿਸੇ ਨੇ ਕੁੱਛੜ ਚੁੱਕਣਾ ਤੇ ਕਿਸੇ ਮੋਢੀ ਧਰ ਲੈਣਾ, ਪੋਲਾ ਜਿਹਾ ਮੂੰਹ ਚੁੰਮ ਚੁੰਮ ਕੇ ਫਿਰ ਰਾਜ਼ੀ ਕਰ ਲੈਣਾ। ਇੱਕ ਪਲ ਵੀ ਨਾ ਉਤਰਨਾ ਲਾਡਾਂ ਦੀ ਲਾੜੀ ਚੋਂ। ਬਚਪਨ ਬਚਪਨ ਵਰਗੀ ਮੌਜ ਨੀ ਲੱਭਣੀ ਜ਼ਿੰਦਗੀ ਸਾਰੀ ਚੋਂ। ਬਚਪਨ ਬਚਪਨ ਵਰਗੀ ਮੌਜ ਨੀ ਲੱਭਣੀ ਜ਼ਿੰਦਗੀ ਸਾਰੀ ਚੋਂ। ਝੋਲੀ ਦੇ ਵਿੱਚ ਦਾਣੇ ਪਾ ਹੱਟੀ ਨੂੰ ਤੁਰ ਜਾਣਾ, ਹਾਏ ਰੂਹ ਦਾ ਖਾਣਾ ਮੁਫਤ ਮਰੂੰਡਾ ਜੇਬ ਚ ਪੁਰ ਜਾਣਾ। ਫੇਰ ਸੀਰਨੀ ਚੁੱਕ ਲੈਣੀ ਜਾ ਕੇ ਅਲਮਾਰੀ ਚੋਂ। ਬਚਪਨ ਬਚਪਨ ਵਰਗੀ ਮੌਜ ਨੀ ਲੱਭਣੀ ਜ਼ਿੰਦਗੀ ਸਾਰੀ ਚੋਂ। ਬਚਪਨ ਅੱਧਾ ਦਿਨ ਲੰਘ ਜਾਣਾ ਉੱਤੋਂ ਗੁੱਲੀ ਬੋਚਦਿਆਂ, ਹਾਏ ਬਾਕੀ ਅੱਧਾ ਲੰਘ ਜਾਣਾ ਫੱਟੀ ਨੂੰ ਪੋਚਦਿਆਂ। ਹੁੰਦੀ ਸੀ ਬੇਫਿਕਰੀ ਉਮਰ ਉਹ ਦੁਨੀਆਦਾਰੀ ਤੋਂ। ਬਚਪਨ ਬਚਪਨ ਵਰਗੀ ਮੌਜ ਨੀ ਲੱਭਣੀ ਜ਼ਿੰਦਗੀ ਸਾਰੀ ਚੋਂ। ਬਚਪਨ ਲੁਕਣ ਮਚਾਈਆਂ ਦਾ ਜੱਗ ਰਲ ਕੇ ਹੋਕਾ ਲਾ ਦੇਣਾ, ਹਾਏ ਪਿੰਡ ਮਹਿਣੇ ਨੂੰ ਦੂਜਾ ਉਹ ਸਵਰਗ ਬਣਾ ਦੇਣਾ। ਲੁਕਣ ਮਚਾਈਆਂ ਦਾ ਜੱਗ ਰਲ ਕੇ ਹੋਕਾ ਲਾ ਦੇਣਾ, ਪਿੰਡ ਮਹਿਣੇ ਨੂੰ ਦੂਜਾ ਉਹ ਸਵਰਗ ਬਣਾ ਦੇਣਾ। ਹੈਰੀ ਉਹ ਦਿਨ ਚੰਗੇ ਸੀ, ਹੈਰੀ ਉਹ ਦਿਨ ਚੰਗੇ ਸੀ ਅੱਜ ਦੀ ਸਰਦਾਰੀ ਤੋਂ। ਬਚਪਨ ਬਚਪਨ ਵਰਗੀ ਮੌਜ ਨੀ ਲੱਭਣੀ ਜ਼ਿੰਦਗੀ ਸਾਰੀ ਚੋਂ। ਬਚਪਨ ਬਚਪਨ ਵਰਗੀ ਮੌਜ ਨੀ ਲੱਭਣੀ ਜ਼ਿੰਦਗੀ ਸਾਰੀ ਚੋਂ। ਬਚਪਨ। Thank you, thank you so much.
ਬਹੁਤ ਬਹੁਤ ਸ਼ੁਕਰੀਆ ਬੇਟਾ, ਬਹੁਤ ਪਿਆਰੀ ਆਵਾਜ਼ ਔਰ ਲੱਗਦਾ ਵੀ ਬਚਪਨ ਬਹੁਤ ਸੋਹਣੇ ਤਰੀਕੇ ਨਾਲ ਮਾਣਿਆ, ਇਹਨਾਂ ਦੀ ਆਵਾਜ਼ ਚੋਂ ਝਲਕਦਾ ਸੀ। ਜੇ ਤੁਸੀਂ ਮਾਣਿਆ ਤਾਂ ਤਾੜੀਆਂ ਮਾਰ ਕੇ ਦੱਸ ਦਿਓ। ਹੌਸਲਾ ਅਫਜ਼ਾਈ ਹੈ ਗੁੜੀਆ ਦੀ। ਤੇ ਇਸ ਤੋਂ ਬਾਅਦ ਰੌਸ਼ਨ ਲਾਲ ਜੀ ਸਾਡੇ ਪੰਜਾਬੀ ਦੇ ਐਂਕਰ ਨੇ, ਸੋਹਣੀ ਸ਼ਾਇਰੀ ਕਰਦੇ ਨੇ, ਦੋ ਮਿੰਟ ਤੁਹਾਡੇ ਨਾਲ ਸਾਂਝ ਪਾਉਣਗੇ।
ਬਹੁਤ ਬਹੁਤ ਸ਼ੁਕਰੀਆ ਜੀ। ਮੇਲਾ ਜਾਗਦੇ ਜੁਗਨੂਆਂ ਦਾ, ਮੇਲਾ ਦੇਖਣ ਆਏ ਦਰਸ਼ਕ ਤੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਟਾਈਮ ਦੇਣ।